ਮੰਗਦੇ ਮੈਂ ਨਹੀਂ ਦੇ
ਬਿਆਨ ਉਹ ਗੱਲ ਕਰੋ।
ਪਿੰਡ ਦੇ ਵਿੱਚ ਹੋਰ ਕਿੰਨੇ ਘਰ ਬਾਲਿਆਂ ਵਾਲੇ ਜਿਹੜੇ ਸਰਕਾਰ ਵੱਲ ਧਿਆਨ?
ਬਾਲਿਆਂ ਵਾਲੇ ਬਹੁਤ ਕੋਠੇ ਪਏ ਆ। ਸਾਡੇ ਪਿੰਡ ਤੇ ਕਦੀ ਅੱਜ ਤੱਕ ਕੋਠਾ ਪਾਸ ਹੀ ਨਹੀਂ ਹੋਇਆ ਕਿਸੇ ਦਾ, ਕੋਈ ਵੀ ਨਹੀਂ ਪਿਆ, ਹੀ ਨਹੀਂ ਹੋਇਆ ਸਰਕਾਰ ਦੇ ਟਾਈਮ ਕੋਈ ਪਿਆ ਹੋਇਆ।
ਪੰਚਾਇਤ ਪਹਿਲੀ ਪੰਚਾਇਤ।
ਕਮਰੇ ਵਾਲੇ ਨਹੀਂ ਰਹੇ। ਇਹ ਅੱਜ ਦੀ ਦਿਹਾੜੀ ਮੁੱਦਾ ਸਾਰਿਆਂ ਨੇ ਉਠਾਉਣਾ ਵਾ, ਅੱਜ ਦੀ ਦਿਹਾੜੀ ਮੁੱਦਾ ਉਠਾਉਣਾ। ਮੈਂ ਇਹ ਗੱਲ ਕਹਿਣਾ ਵਾ, ਜੇ ਇਸ ਤੋਂ ਬਾਅਦ ਚ ਕੋਈ ਅੱਜ ਤੋਂ 2 ਦਿਨਾਂ ਨੂੰ, 4 ਦਿਨਾਂ ਨੂੰ ਆਣ ਕੇ ਕੋਈ ਪੁੱਛ ਜੂਗਾ ਨਾ, ਫਿਰ ਗੱਲ ਕਰਿਓ ਮੇਰੇ ਨਾਲ। ਅੱਜ ਦੀ ਦਿਹਾੜੀ ਮੁੱਦਾ ਸਾਰੇ ਉਠਾਉਣ ਡਏ ਆ।
ਬੜੀ ਦੁਖਦਾਈ ਖਬਰ ਹੈ। ਦੱਸ ਦਈਏ ਕਿ ਇੱਕ ਰਾਤ ਦੇ ਵਿੱਚ ਹੀ ਜਿਹੜਾ ਸਾਰਾ ਪਰਿਵਾਰ ਉੱਜੜ ਗਿਆ। ਪੰਜ ਦੇ ਪੰਜ ਜੀ ਜਿਹੜੇ ਛੱਤ ਡਿੱਗਣ ਕਰਕੇ ਅਕਾਲ ਚਲਾਣਾ ਕਰ ਗਏ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੰਡੋਰੀ ਗੋਲਾਂ ਦੀਆਂ, ਤਰਨਤਾਰਨ ਦਾ ਪਿੰਡ ਹੈ, ਜਿੱਥੇ ਕਿ ਮਲਬੇ ਹੇਠਾਂ ਆਉਣ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਪਰਿਵਾਰ ਜਿਹੜਾ ਮਰਿਆ। ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਸ਼ਾਇਦ ਨੇੜੇ ਤੇੜੇ ਜਿਹੜਾ ਇਨਵਰਟਰ ਪਿਆ ਸੀਗਾ, ਹੋ ਸਕਦਾ ਕਿ ਜਿਹੜਾ ਬਿਜਲੀ ਦਾ ਝਟਕਾ ਵੀ ਲੱਗਾ ਹੋਵੇ। ਲੇਕਿਨ ਸਵਾਲ ਜਿਹੜੇ ਵੱਡੇ ਖੜੇ ਕੀਤੇ ਗਏ ਨੇ ਇਸ ਪਿੰਡ ਦੇ ਵਾਸੀਆਂ ਵੱਲੋਂ, ਪਿੰਡ ਦੀ ਪੰਚਾਇਤ ਦੇ ਉੱਪਰ, ਕਿ ਸਰਕਾਰਾਂ ਵੱਲੋਂ ਜਿਹੜਾ ਪੈਸਾ ਆਉਂਦਾ, ਫੰਡਿੰਗ ਆਉਂਦੀ ਹੈ, ਲੇਕਿਨ ਲੋਕਾਂ ਤੱਕ ਨਹੀਂ ਪਹੁੰਚਦੀ। ਉਹਨਾਂ ਵੱਲੋਂ ਵੀ ਡਰ ਦਾ ਪ੍ਰਗਟਾਵਾ ਕੀਤਾ ਗਿਆ ਕਿ ਸਾਡੀਆਂ ਵੀ ਜਿਹੜੀਆਂ ਛੱਤਾਂ ਕੱਚੀਆਂ ਨੇ, ਨਾਲ ਦੇ ਪਾਸੇ ਜ਼ਰੂਰ ਘਰ ਦੀ ਤਿਆਰੀ ਹੋ ਰਹੀ ਸੀਗੀ, ਲੇਕਿਨ ਜਿਹੜਾ ਫਿਲਹਾਲ ਇਹ ਘਰ ਉੱਜੜ ਚੁੱਕਿਆ। ਪੰਜ ਦੇ ਪੰਜ ਜੀ ਸੀਗੇ ਜਿਹੜੇ ਖਤਮ ਹੋ ਚੁੱਕੇ ਨੇ। ਧੀ ਜਿਹੜੀ ਆ ਕਬੱਡੀ ਖਿਡਾਰੀ ਦੱਸੀ ਜਾ ਰਹੀ ਹੈ। ਮੁੰਡੇ ਜਿਹੜੇ ਦੋ ਦੱਸ ਦਈਏ ਕਿ ਜਿਹੜੇ ਆਪਣੇ ਪਿਤਾ ਦੇ ਨਾਲ ਹੀ ਨੂਡਲਸ ਦਾ ਕੰਮ ਕਰਦੇ ਸੀਗੇ, ਕਿ ਜਿਹੜੀ ਧੀ ਹੈ ਇਸ ਖੇਡ ਦੇ ਵਿੱਚ, ਖੇਤਰ ਦੇ ਵਿੱਚ ਜਿਹੜਾ ਵੱਡਾ ਨਾਮ ਬਣਾਏਗੀ। ਲੇਕਿਨ ਜਦੋਂ ਇਹ ਖਬਰ ਸਾਹਮਣੇ ਆਈ ਹੈ, ਕਿਤੇ ਨਾ ਕਿਤੇ ਕਾਫੀ ਜਿਹੜਾ ਹਿਰਦਾ ਵਲੂੰਧਰਿਆ ਗਿਆ ਸਭ ਦਾ। ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਮੌਕੇ ਤੇ ਮੌਜੂਦ ਹਾਂ ਜਿੱਥੇ ਸਾਰੀ ਘਟਨਾ ਵਾਪਰੀ ਹੈ। ਸੋ ਪਹਿਲਾਂ ਤੁਹਾਨੂੰ ਕਮਰਾ ਦਿਖਾ ਦਈਏ ਜਿੱਥੇ ਪਰਿਵਾਰ ਜਿਹੜਾ ਸੋ ਰਿਹਾ ਸੀਗਾ ਰਾਤ ਨੂੰ, ਤੇ ਉੱਥੇ ਜਿਹੜੀ ਘਟਨਾ ਵਾਪਰੀ ਹੈ ਤੁਸੀਂ ਦੇਖ ਸਕਦੇ ਹੋ, ਬਾਲੇ ਜਿਹੜੇ ਡਿੱਗੇ ਨੇ ਉੱਪਰ, ਜਿਹੜੇ ਦੱਸਿਆ ਜਾ ਰਿਹਾ ਕਿ ਗਾਡਰ ਸ਼ਾਇਦ ਵਿੰਗੇ ਸੀ ਕਿ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ। ਇਹ ਫਰਿੱਜ ਹੈ ਜਿਹੜੀ ਤੁਸੀਂ ਦੇਖੋ, ਇੱਧਰ ਜਿਹੜਾ ਬੈੱਡ ਸੀਗਾ, ਢੋਲ ਲੱਗੀ ਹੋਈ ਸੀਗੀ, ਜਿੱਥੇ ਪਰਿਵਾਰ ਸਾਰਾ ਸੋ ਰਿਹਾ ਸੀਗਾ। ਸੋ ਜਿਹੜਾ ਦੱਸਿਆ ਜਾ ਰਿਹਾ ਕਿ ਕੰਧ, ਜਿਹੜੀ ਛੱਤ ਹੈ ਪਹਿਲਾਂ ਹੀ ਕੱਚੀ ਸੀਗੀ, ਲੇਕਿਨ ਹਜੇ ਤੱਕ ਕੋਈ ਵੀ ਜਿਹੜੀ ਸਾਰ ਨਹੀਂ ਲਿੱਤੀ ਗਈ।
ਹਾਂਜੀ, ਇਹ ਸਾਰਾ ਪਰਿਵਾਰ ਇੱਕ ਥਾਂ ਲੰਮੇ ਪਿਆ ਸੀ। ਪਹਿਲਾਂ ਦੀ ਦੁਕਾਨ ਸੀ ਆ ਜਿਹੜੀ।
ਤੁਸੀਂ ਗੁਆਂਢ ਚੋਂ?
ਹਾਂਜੀ, ਸਾਡਾ ਲਾਗੇ ਘਰ ਆ।
ਕੰਮ ਕਾਰ ਕਾਹਦਾ ਕਰਦੇ ਸੀ, ਕਿੱਦਾਂ?
ਮੈਂ ਇਹ ਕੰਮ ਕਾਰ ਕੱਖ ਦਾ ਨਹੀਂ ਕਰਦੇ, ਇੱਕ ਸਿਰਫ ਨੇ ਦੁਕਾਨ ਛੋਟੀ ਜੀ ਆ।
ਅੱਛਾ।
ਇਹ ਆਂਡੇ ਦਾ ਹੀ ਕਰਦੇ ਸੀ ਆਪਣਾ, ਦੁਕਾਨਾਂ ਦਕੂਨਾਂ ਦਾ ਹੀ, ਤੇ ਬਾਕੀ ਇਕੱਠੇ ਟੀਵੀ ਵੇਖਣ ਡਏ ਸੀ।
ਅੱਛਾ।
ਹਾਂਜੀ ਹਾਂਜੀ, ਤੇ ਇੱਕੇ ਪਰਿਵਾਰ 'ਚ ਹੀ।
ਕਿੰਨੇ ਕੁ ਵਜੇ ਦਾ ਟਾਈਮ ਹੋਏਗਾ?
ਇਹ 6 ਵਜੇ ਦਾ ਟਾਈਮ ਸੀ, ਤੜਕੇ ਦਾ, ਤੜਕੇ 6 ਵਜੇ।
ਤੇ ਜਦੋਂ ਡਿੱਗੀ ਆ ਕਿ ਚੀਕਾਂ ਚੂਕਾਂ ਵੱਜੀਆਂ ਲੱਗ?
ਨਹੀਂ, ਇਹ ਲਾਗੇ ਗਵਾਂਢੀਆਂ ਨੇ ਕਹਿਤਾ ਵਾ ਵੀ ਸਾਨੂੰ ਗੜੰਮ ਦੀ ਆਵਾਜ਼ ਆਈ ਆ, ਵੀ ਗਾੜੀ ਵੀ ਜਿਸ ਤਰ੍ਹਾਂ ਵੀ ਖੜਾਕ ਆਇਆ, ਵੀ ਜਿਸ ਤਰ੍ਹਾਂ ਵੀ ਵੱਜਿਆ ਵੀ ਗਾਲੇ ਬਣੇ, ਮੁੜ ਕੇ ਲੋਕਾਂ ਨੇ ਭੱਜ ਭੁੱਜ ਕੇ ਤੇ ਉਹ ਬਾਰੀ ਥਾਣੀ ਦੀ ਕੱਢਿਆ ਵਾ।
ਛੱਤ ਕੱਚੀ ਸੀ, ਕਿੱਦਾਂ ਛੱਤ ਕਿੱਦਾਂ ਡਿੱਗੀ?
ਕੰਧ ਜਿਹੜੀ ਸੀ ਜੀ ਨਾਲ ਪੜਦਾ ਹੀ ਨਹੀਂ ਹੈਗਾ। ਆਹ ਤੇ ਆਉਂਦੀਆਂ ਇਹਨਾਂ ਨੇ, ਸਰਪੰਚ ਦੀ ਗੱਲ ਆ ਜੀ ਗਾੜੀ। ਹਾਂਜੀ।
ਇੱਥੇ ਕਹੀ ਜਾਂਦੇ ਆ ਜੀ ਅਸੀਂ ਕਮਰੇ ਬਣਾਉਣੇ, ਕੋਈ ਕਮਰਾ ਕੁਮਰਾ ਨਹੀਂ ਇੱਥੇ ਬਣਦਾ। ਇਹ ਕਾਗਜ਼ਾਂ 'ਚ ਕਮਰੇ ਬਣਦੇ ਆ।
ਆਪਣੇ ਹੀ ਛੱਡ ਪੈਂਦੇ ਆ। ਠੀਕ ਆ, ਗਰੀਬ ਦਾ ਕੋਠਾ ਨਹੀਂ ਪਊਗਾ। ਠੀਕ ਆ, 35 ਸਾਲ ਮੇਰੀ ਉਮਰ ਹੋ ਗਈ, ਅਜੇ ਤੱਕ ਸਾਡੇ ਬਾਲੇ ਆ। ਠੀਕ ਆ ਜੀ, 35 ਸਾਲਾਂ ਦੇ ਵਿੱਚ 5 ਸਾਲਾਂ ਵੋਟਾਂ ਆਉਂਦੀਆਂ।
ਘਰ ਬਣਾ ਕੇ ਦਿੱਤੇ ਨਹੀਂ ਜਾਂਦੇ ਕੁਛ?
ਮਹਾਰਾਜ ਜੀ, ਆਉਂਦਾ ਸਾਰਾ ਕੁਝ ਮਗਰੋਂ, ਮਗਰੋਂ ਆਉਂਦਾ, ਖਾ ਜਾਂਦੇ ਆ, ਖਾ ਜਾਂਦੇ ਆ, ਖਾ ਜਾਂਦੇ ਆ, ਸਾਰਾ ਖਾ ਜਾਂਦੇ ਬਾਬਾ ਜੀ।
ਹੁਣ ਥੋੜੇ ਜਿਹੇ ਆਏ ਤੇ ਉਹਨਾਂ ਦੇ ਵੀ ਨੀਆਂ ਭਰੀਆਂ ਤੇ ਉੱਥੇ ਕੰਮ ਰੁਕਿਆ।
ਬਸ ਗੱਲ ਖਤਮ।
ਬਿਲਕੁਲ ਦੱਸਿਆ ਜਾ ਰਿਹਾ ਕਿ ਪਰਿਵਾਰ ਦੀਆਂ ਜਿਹੜੇ ਹਾਲਾਤ ਬਹੁਤ ਮਾੜੇ ਸੀਗੇ, ਗਰੀਬ ਪਰਿਵਾਰ ਸੀਗਾ।
ਸਭ ਤੋਂ ਵੱਡੀ ਗਲਤੀ ਹੈ ਜੀ ਸਰਕਾਰ ਦੀ। ਠੀਕ ਆ, ਜਿਹੜਾ ਗਰੀਬਾਂ ਨੂੰ ਪੈਸਾ ਸਿੱਧਾ ਉਹਦੇ ਅਕਾਊਂਟ 'ਚ ਪਾਉਣਾ, ਅਗਲਾ ਆਪਣਾ ਕੋਠਾ ਪਾਵੇ, ਸਿੱਧਾ ਉਹਦੇ ਅਕਾਊਂਟ 'ਚ ਪਾਉਣਾ, ਆਪਣਾ ਕੋਠਾ ਪਾ ਲੇ।
ਸਰਪੰਚਾਂ ਰਾਹੀਂ ਦੇਣ ਹੀ ਨਾ।
ਸਰਪੰਚਾਂ ਦਾ ਦੇਣੀ ਆ।
ਹਾਂ, ਮੇਰਾ ਹੁਣ ਚਾਚੇ ਦਾ ਲੜਕਾ
ਪਰਿਵਾਰ ਹੀ ਉਜੜ ਗਿਆ ਭਾਜੀ, ਕੋਈ ਜੀ ਨਹੀਂ ਬਚਿਆ।
ਭਾਜੀ, ਪੰਜ ਦੇ ਪੰਜ ਜੀ, ਪੰਜੇ ਮਰ ਗਏ।
ਬਾਕੀ ਲਾਗੇ ਬੰਨੇ ਪਿੰਡਾਂ ਦੇ ਹੋਰ ਵੀ ਘਰਾਂ ਕੱਚੀਆਂ ਛੱਤਾਂ ਨੇ?
ਭਾਜੀ, ਬਥੇਰੀਆਂ ਵਾਧੂ। ਸਾਡੇ ਪਿੰਡ ਦੇ ਵਿੱਚ ਆ ਸਾਰੀ ਕਰਨੌਲੀ ਤੁਹਾਨੂੰ ਕੱਚੀ ਵਿਖਾ ਦੇਣੇ।
ਮੇਰੀ ਗੱਲ ਸੁਣ, ਜਿੱਦਾਂ ਪਰਿਵਾਰ ਨਾਲ ਘਟਨਾ ਹੋਈ ਕਿ ਨਹੀਂ, ਇਹ ਬਾਹਰ ਚੜ ਕੇ ਜਿਹੜਾ ਪਰਿਵਾਰ ਨੂੰ ਇਹ ਭਾਣਾ ਬੰਨਣ ਦਾ ਬਖਸ਼ਣਾ ਮਾਲਕ ਦੀ ਕਿਰਪਾ ਨਾਲ। ਭਲਾ ਕਿਉਂ ਜੀ, ਜਿਹੜਾ ਇਹ ਛੱਤਾਂ ਨੂੰ ਸਭ ਕੁਝ ਆਉਂਦਾ ਵਾ, ਇਹ ਦਿੰਦੇ ਨਹੀਂ ਗਾਲੀ ਜੀ। ਹੁਣ ਨਿੱਕੇ ਨਿੱਕੇ ਜਵਾਕ ਲੈ ਕੇ ਬੈਠਾ ਜੀ ਕਿਸੇ ਦੇ ਘਰ 'ਚ, ਪਰਿਵਾਰ ਹੀ ਆਪਣਾ ਵੇਖੋ ਜੀ ਪਰਿਵਾਰ ਦੇ ਵਿੱਚ ਤੇ, ਪਰ ਉਹਨਾਂ ਨੇ ਮੈਨੂੰ ਨਿੱਕੇ ਨਿੱਕਿਆਂ ਨੂੰ ਨਿੱਕੇ ਨਿੱਕੇ ਬੱਚੇ ਵਾੜੇ ਆ ਨਾ ਮੇਰੇ। ਵੇਖੋ ਜੀ, ਮਾਲਕ ਦੀ ਕਿਰਪਾ ਨਾਲ ਕੋਈ ਨੇ ਚੀਜ਼ ਨਹੀਂ ਦਿੱਤੀ ਮੈਨੂੰ ਘਰੋਂ, ਪਰ ਪਰਿਵਾਰ ਮੇਰੇ ਨੇ।
ਉਹ ਮੈਂ ਕਿਹਾ ਗਲੀਆਂ ਸਾਫ਼ ਕਰ ਦਿਓ, ਗਲੀਆਂ ਕਰ ਦਿਓ, ਕਈ ਕੁਝ ਕਰ ਦਿਓ, ਇਹਨੇ ਕੀਤਾ ਕੱਖ ਨਹੀਂ। 5 ਸਾਲ ਲੰਘ ਗਏ ਉਦਾਂ ਹੀ, 5 ਸਾਲ ਲੰਘ ਗਏ। ਤੁਹਾਨੂੰ ਸੱਤਾਂ ਵਿਖਾ ਦਿੰਦੇ, ਨਹੀਂ ਤੇ ਗਲੀਆਂ ਵਾ 84 ਦੀਆਂ ਕਰਨੌਲੀ ਬਣੀ ਆ 84 ਦੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀਆਂ ਵੱਲੋਂ ਵੀ ਜਿਹੜਾ ਰੋਸ ਪ੍ਰਗਟਾਵਾ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਜਿਹੜਾ ਇੱਥੇ ਗੱਲ ਵੀ ਰੱਖੀ ਜਾਂਦੀ ਸੀਗੀ ਕਿ ਜਿਹੜੀਆਂ ਛੱਤਾਂ ਕੱਚੀਆਂ ਨੇ ਇਹਨਾਂ ਦਾ ਹੱਲ ਕਰਾਇਆ ਜਾਵੇ, ਲੇਕਿਨ ਜਦੋਂ ਇਹ ਕੱਲ੍ਹ ਘਟਨਾ ਵਾਪਰੀ ਆ, ਜ਼ਰੂਰ ਕਿਤੇ ਨਾ ਕਿਤੇ ਸਵਾਲ ਵੱਡੇ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਪੰਜ ਦੇ ਪੰਜ ਜੀ ਪਰਿਵਾਰ ਦੇ ਉੱਜੜ ਗਏ ਨੇ। ਸੋ ਸੱਥਰ ਵਿਛੇ ਨੇ ਪਿੰਡ ਦੇ ਵਿੱਚ। ਕਿਤੇ ਨਾ ਕਿਤੇ ਤਸਵੀਰਾਂ ਜਦੋਂ ਦੇਖੀਆਂ ਨੇ, ਸਾਰੇ ਪੰਜਾਬ ਦੇ ਵਿੱਚੋਂ ਸਵਾਲ ਉੱਠ ਰਹੇ ਨੇ ਕਿ ਕਿਸ ਤਰੀਕੇ ਨਾਲ ਸਾਰੀ ਘਟਨਾ ਵਾਪਰ ਗਈ, ਕੀ ਸਾਰਾ ਕੁਝ ਵਾਕਾ ਜਿਹੜਾ ਵਾਪਰਿਆ। ਜ਼ਰੂਰ ਇਸ ਮਾਮਲੇ ਦੇ ਉੱਪਰ ਕਿਸ ਤਰੀਕੇ ਦੇ ਆਲਾ ਅਧਿਕਾਰੀ ਪਹੁੰਚ ਕੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਕੇ ਵਧੇਰੀ ਜਾਣਕਾਰੀ ਸਾਂਝੀ ਕਰਦੇ ਨੇ, ਇਹ ਵੀ ਜ਼ਰੂਰ ਤੁਹਾਡੇ ਤੱਕ।
ਇਹਨਾਂ ਦੀ ਛੱਤ ਡਿੱਗੀ ਆ, ਮੇਨ ਦੋ ਗਾਡਰ ਮਾਰੇ ਸੀ, ਉਹ ਵੀ ਮਾੜੇ, ਠੀਕ ਹੈ ਜੀ, ਉਹਨਾਂ ਦੀ ਵਜ੍ਹਾ ਨਾਲ ਡਿੱਗੀ। ਇਹਦੇ ਵਿੱਚ ਸਾਰਾ ਅਸੀਂ ਕਸੂਰ ਮੰਨਦੇ ਆਪਣੇ ਮੈਂਬਰ ਪੰਚਾਇਤਾਂ ਦਾ, ਠੀਕ ਹੈ ਜੀ। ਸਰਕਾਰ ਵੱਲੋਂ ਵਾਧੂ ਸਹੂਲਤਾਂ ਆਉਂਦੀਆਂ, ਲੈਂਟਰ ਪਾਉਂਦੇ, ਸਾਰਾ ਕੁਝ ਕਰਦੇ, ਕੋਠੇ ਬਣਾ ਕੇ ਦਿੰਦੇ ਆ, ਠੀਕ ਹੈ ਜੀ। ਸਾਨੂੰ ਕੁਝ ਵੀ ਨਹੀਂ ਮਿਲਦੇ ਆ, ਠੀਕ ਹੈ ਜੀ। ਪੰਜ ਜੀ ਮਰ ਗਏ, ਇਹਨਾਂ ਦਾ ਕੌਣ ਜ਼ਿੰਮੇਵਾਰ ਆ? ਸਰ ਜੀ ਨਹੀਂ, ਪੁਲਿਸ ਆਈ ਸੀ, ਮੁਲਾਜ਼ਮ ਆਏ ਗਏ, ਮੁਲਾਜ਼ਮ ਆਏ ਸੀ, ਉਹ ਆਪਣੀ ਕਾਰਵਾਈ ਕਰਕੇ ਚਲੇ ਗਏ।
ਉਹ ਆਪਣੀ ਕਾਰਵਾਈ
ਹਾਂ, ਭਾਜੀ ਇਹ ਕੰਮਕਾਰ ਕਰਦੇ, ਆਪਣਾ ਨਿਊਡਲ ਬਰਗਰ ਲਾਉਂਦੇ ਸ਼ਾਮ ਨੂੰ ਇੱਥੇ ਤਿੰਨੇ ਪਿਓ ਪੁੱਤ, ਉਹਦੇ ਵਿੱਚ ਆਪਣਾ ਰੋਜੀ ਰੋਟੀ ਕਮਾਉਂਦੇ ਆ ਤੇ ਖਾਂਦੇ ਆ। ਹਾਂ, ਇੱਕ ਕੁੜੀ ਉਹ ਕਬੱਡੀ ਦੀ ਪਲੇਅਰ ਆ ਮਹਾਰਾਜ ਜੀ। ਹਾਂਜੀ, ਕਬੱਡੀ ਦੀ ਟੀਮ ਦੀ ਪਲੇਅਰ ਆ। ਨਾਮ ਮੁੰਡੇ ਬੰਦੇ ਦਾ ਨਾਮ ਤੇ ਗੋਬਿੰਦਾ ਵਾ, ਤੇ ਮੁੰਡਿਆਂ ਦੇ ਬੱਚਿਆਂ ਦੇ ਨਾਂ ਦਾ ਨਹੀਂ ਮੈਨੂੰ ਯਾਦ ਜੀ ਉਹਨਾਂ ਦਾ ਨਾਂ।
ਕਬੱਡੀ ਦੀ ਪਲੇਅਰ ਕੌਣ, ਕੁੜੀ ਉਹਨਾਂ ਦੀ?
ਕੁੜੀ, ਹਾਂਜੀ, ਕੁੜੀ ਆ, ਹਾਂਜੀ। ਪੰਜ ਜੀ, ਪੰਜ ਜੀ ਖਤਮ ਹੋਏ ਜੀ, ਪੰਜ ਜੀ ਇੱਕੇ ਕਮਰੇ ਦੇ ਵਿੱਚ ਸਾਰ ਸੁੱਤੇ ਸੀ।
ਲਾਗੇ ਗੁਆਂਢੀਆਂ ਨੂੰ ਰੌਲਾ ਰੱਪਾ।
ਸਰ, ਗਵਾਂਢੀ ਆਈ ਕੋਈ ਨਹੀਂ ਲੱਗੇ, ਇੱਧਰ ਵੀ ਖਾਲੀ ਪਲਾਟ, ਉੱਧਰ ਵੀ ਖਾਲੀ ਪਲਾਟ।
ਕਿੰਨੇ ਕੁ ਵਜੇ ਲੱਗਾ ਸਵੇਰੇ ਘਟਨਾ?
ਸਵੇਰੇ ਨਾ ਨਾ ਜੀ, 7:30 ਵਜੇ ਦਾ ਪਤਾ ਲੱਗਾ। ਉਹ ਵੀ ਲੇਬਰ ਦੇ ਨਾਲ ਜਾਂਦੀ ਸੀ ਇਹਦੀ ਘਰ ਵਾਲੀ, ਐਸੇ ਬੰਦੇ ਦੀ ਜਿਹੜਾ ਪੂਰਾ ਹੋਇਆ ਵਾ, ਮਟਰ ਮੁਟਰ ਤੋੜਨ ਜਾਂਦੀ ਤੇ ਉਹ ਜਿਹੜੀ ਠੇਕੇਦਾਰ ਨਹੀਂ ਉਹ ਆਵਾਜ਼ ਮਾਰਨ ਆਈ, ਉਹਨੇ ਵੇਖਿਆ ਵੀ ਇਹਨਾਂ ਦੀ ਛੱਤ ਡਿੱਗੀ ਆ, ਉਹਨੇ ਰੌਲਾ ਪਾਇਆ ਤੇ ਫੇਰ ਮੁੜ ਕੇ ਮੁਲਕ ਇਕੱਠਾ ਜੀ। ਇੰਨਾ ਨਹੀਂ ਜੀ ਪਤਾ ਰਾਤ ਦੀ ਘਟਨਾ ਕਿ ਪਤਾ ਹੀ ਤੜਕੇ ਦੀ ਘਟਨਾ, ਇੰਨਾ ਨਹੀਂ ਜੀ ਪਤਾ।
ਸਾਨੂੰ ਇਹਨਾਂ ਨੇ ਰੌਲਾ ਪਾਇਆ ਜਨਤਾ ਨੇ ਵੀ ਇਹ ਗੋਬਿੰਦੇ ਦਾ ਕਮਰਾ ਡਿੱਗ ਪਿਆ।
ਹਾਂਜੀ।
ਅਸੀਂ ਭੱਜੇ ਆਏ ਆ, ਦਰਵਾਜ਼ੇ ਤੋੜਦੇ ਰਹੇ, ਦਰਵਾਜ਼ਿਆਂ ਦੇ ਲੋਕ ਲੱਗੇ ਹੋਏ ਸੀ, ਕੰਧਾਂ ਟੱਪ ਕੇ ਬਾਰੀ ਤੋੜੀ ਆ, ਬਾਰੀ ਥਾਣੀ ਆਣ ਕੇ ਆਪਾਂ ਕੱਢੇ ਆ।
ਸਾਰਾ ਮੁਲਕ ਭੱਜਿਆ ਹੋਇਆ ਜੀ।
ਫਿਰ ਜਿੱਦਾਂ ਜਿੱਦਾਂ ਜਨਤਾ ਤੁਰੀ ਆਈ ਆ, ਉਵੇਂ ਉਵੇਂ ਬੱਚੇ ਜਿਹੜੇ ਬੈੱਡਾਂ ਤੇ ਪਏ ਤਿੰਨੇ, ਤੇ ਜਿਹੜੇ ਦੋਵੇਂ ਜੇ ਆਪਸੇ ਜੀ ਸੀ ਉਹ ਮੰਜੇ ਤੇ ਪਏ।
ਮੰਜੇ ਤੇ।
ਇੰਨਾ ਨਹੀਂ ਪਤਾ ਵੀ ਕਰੰਟ ਲੱਗਾ ਕੀ ਲੱਗਾ ਆ। ਇਸ ਕਰਕੇ ਉਹਨਾਂ ਪਹਿਲਾਂ ਦੋਵਾਂ ਜੀਆਂ ਨੂੰ ਕੱਢਿਆ ਗਿਆ। ਜਦੋਂ ਬੂਹੇ ਲਾਗੋਂ ਦੇ ਲੰਘਦੇ ਸੀ, ਬੱਚਿਆਂ ਦੇ ਉੱਤੇ ਵਜਨ ਪੈਂਦਾ ਗਿਆ ਤੇ ਬਾਲੇ ਦੇ ਟਾਈਲਾਂ ਦੇ ਸੱਤ ਸੀ ਤੇ ਗਰੀਬ ਆਪਣੇ ਆਪਣਾ ਮਿਹਨਤ ਮਜ਼ਦੂਰੀ ਕਰਦੇ ਸੀ।
ਹਾਂਜੀ ਹਾਂਜੀ।
ਹਾਂਜੀ, ਦੋ ਭਰਾ ਹੈਗੇ ਆ ਤੇ ਉਹ ਵੀ ਆਪਣੀ ਸਾਈਡ ਤੇ ਰਹਿੰਦੇ ਆ, ਮਾਂ ਬਾਪ ਆ ਉਹ ਆਪਣੀ ਸਾਈਡ ਤੇ ਰਹਿੰਦੇ ਆ।
ਭਰਾ ਹੈਗੇ ਜੀ।
ਆਪਣੀ ਮਿਹਨਤ ਮਜ਼ਦੂਰੀ ਕਰਦੇ ਸੀ, ਆਪਣੀ ਖਾਂਦੇ ਸੀ, ਕਿਉਂਕਿ ਮਾਂ ਬਾਪ ਹੋਣੀ ਬਜ਼ੁਰਗ ਆ, ਉਹ ਕੋਈ ਦੇ ਨਹੀਂ ਸਕਦੇ ਤੇ ਨਾ ਕੋਈ ਕਰ ਸਕਦੇ।
ਆਪਣੀ ਮਿਹਨਤ ਨਾਲ ਬਾਬਾ ਜੀ ਆਹ ਪਲਾਟ ਲਿਆ ਪਲਾਟ ਲਿਆ ਵਾ।
ਬਾਬਿਆਂ ਦਾ ਹਸਪਤਾਲ ਆਏ ਸੀ, ਉੱਥੋਂ ਕਰਕੇ ਤੇ ਆਪਣੀ ਕਾਰਵਾਈ ਕੋਈ ਨਹੀਂ ਆਇਆ, ਮੁਲਾਜ਼ਮ ਆਏ ਸੀ। ਪਹਿਲਾਂ ਸਿਟੀ ਹਸਪਤਾਲ ਲੈ ਗਿਆ, ਉਹਨਾਂ ਨੇ ਆਖਿਆ ਵੀ ਬਾਬੇ ਦਾ ਹਸਪਤਾਲ ਲੈ ਜਾਓ। ਉੱਥੋਂ ਜਾ ਕੇ ਫੇਰ ਗੱਡੀ ਖੜੀ ਜਾਵੇ, ਬਾਬੇ ਦਾ ਹਸਪਤਾਲ ਲੈ ਗਿਆ, ਉੱਥੋਂ ਉਹਨਾਂ ਨੇ ਆਖਿਆ ਵੀ ਨਹੀਂ ਭਾਈ ਇਹ ਖਤਮ ਹੈ। ਫੇਰ ਇੱਥੋਂ ਆਣ ਕੇ ਆਪਣੇ ਆ ਗਏ।
50-50 ਸਾਲ ਹੋ ਗਏ ਕਰਨੌਲੀਆਂ ਜਾ ਕੇ ਛੱਤਾਂ ਵੇਖ ਲਓ, ਅੱਜ ਵੀ ਗਲੀਆਂ ਪਈਆਂ ਜੀ, ਗਲੀਆਂ ਪਈਆਂ ਛੱਤਾਂ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣ।
ਕੋਈ ਨਹੀਂ।
ਠੀਕ ਹੈ, ਇੰਨੀ ਕਿਰਪਾ ਕਰੋ।
ਦੇ ਦੇ।
ਹਾਂ, ਇੰਨੀ ਕਿਰਪਾ ਕਰੋ, ਜਿਹੜਾ ਮੈਂਬਰਾਂ ਸਰਪੰਚਾਂ ਦੇ ਥਰੂ ਦਿੰਦੇ ਜੋ ਨਾ, ਸਿੱਧਾ ਦੋ ਅਗਲੇ ਨੂੰ।
ਇੱਥੇ ਪੰਜ ਜਿਹੜੀਆਂ ਮੌਤਾਂ ਹੋਈਆਂ।
ਹਾਂ।
ਬੜਾ ਬੜਾ ਅਫਸੋਸ ਆ ਕਿ ਇਹ ਹਾਦਸਾ ਜਿਹੜਾ ਇਹ ਵਾਪਰਿਆ ਵਾ ਤੇ ਪਰਿਵਾਰ ਪੂਰਾ ਹੀ ਉਹਨਾਂ ਦਾ ਜਿਹੜਾ ਹੈਗਾ ਸੀ, ਸਿਰਫ ਬਜ਼ੁਰਗ ਬਚੇ ਆ। ਬੜੀ ਮਾੜੀ ਗੱਲ ਹੈ ਤੇ ਜੋ ਵੀ ਇਹਨਾਂ ਨੂੰ ਸਹਾਇਤਾ ਸਰਕਾਰੀ ਤੌਰ ਤੇ ਮਿਲ ਸਕਦੀ ਹੈ, ਉਹ ਪੂਰਾ ਯਤਨ ਕਰਦੇ ਆ ਕਿ ਬਜ਼ੁਰਗਾਂ ਨੂੰ ਦਿੱਤਾ ਜਾਵੇ।
ਉਹਨਾਂ ਬਾਰੇ ਲਿਖ ਕੇ ਭੇਜਿਆ ਜਾ ਰਿਹਾ ਸਰਕਾਰ?
ਹਾਂ, ਉਹਨਾਂ ਨੂੰ ਲਿਖ ਕੇ ਹੁਣੇ ਸਾਰਾ ਨੋਟ ਕਰਕੇ ਤੇ ਹੁਣੇ ਲਿਖ ਕੇ
ਸਰ, ਉਹਨਾਂ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਕਿ ਪਹਿਲਾਂ ਵੀ ਲਗਾਤਾਰ ਜਾਣਕਾਰੀ ਦਿੱਤੀ ਗਈ ਸੀ ਇਸ ਬਾਰੇ ਕਿ ਛੱਤਾਂ ਕੱਚੀਆਂ ਨੇ, ਹੋਰ ਵੀ ਨੇੜੇ ਦੇ ਕੱਚੀਆਂ ਨੇ, ਕਹਿੰਦੇ ਕੋਈ ਵੀ ਪੰਚਾਇਤ ਵੱਲੋਂ ਜਾਂ ਸਰਕਾਰੀ ਵੱਲੋਂ ਕੋਈ ਵੀ ਇਹਨਾਂ ਦੀ ਸਹੂਲਤ ਨਹੀਂ ਦਿੱਤੀ ਜਾ ਰਹੀ।
ਜਿਹੜੀਆਂ ਵੀ ਸਹੂਲਤਾਂ ਵਾ, ਉਹ ਕਾਨੂੰਨ ਮੁਤਾਬਕ ਜਿਹਨਾਂ ਦੇ ਬਣਦੇ ਉਹ ਸਭ ਨੂੰ ਮਿਲ ਰਹੀ ਹੈ, ਠੀਕ ਹੈ।
ਮਿਲਦੀ ਪਰ ਪਹੁੰਚਦੀ ਨਹੀਂ ਜੀ।
ਨਹੀਂ ਜੀ, ਸਾਡੇ ਪਿੰਡ
ਤੇ ਹੁਣ
ਪਹੁੰਚਦੀ ਨਹੀਂ ਗੀ।
ਕਾਰਨ ਕੀ ਸਮਝਦੇ ਹੋ?
ਹਾਂਜੀ।
ਤੇ ਉਹ
ਹਾਂਜੀ ਹਾਂਜੀ।
ਸਰ ਜੀ, ਸਾਡੇ ਪਿੰਡ 'ਚ ਨਹੀਂ ਮਿਲਦੀ।
ਪੰਚਾਇਤ ਕੋ ਆਪਾਂ ਜਾਣਕਾਰੀ ਲੈ ਲਾਂਗੇ ਇਹਦੇ ਸਬੰਧ 'ਚ ਵੀ ਕੀ ਹੈਗਾ, ਕਿੰਨਾ ਨੇ ਕੀਤਾ ਤੇ ਕਿਵੇਂ ਕੀਤਾ। ਉਹੀ ਬੀਡੀਓ ਸਾਹਿਬ ਕੋਲ ਇਹਦੀ ਰਿਪੋਰਟ ਲੈ ਲਾਂਗੇ।
ਪਰਿਵਾਰ ਨੂੰ ਪਹਿਲੇ ਤੇ ਹੁਣ ਜੋ ਇਸ ਟਾਈਮ ਐਟ ਪ੍ਰੈਜ਼ੈਂਟ ਜੋ ਦੇ ਸਕਦੇ ਆ, ਉਹ ਸਰ ਐਸਡੀਐਮ ਸਾਹਿਬ ਚਲੇ ਗਏ ਨੇ, ਇਹਨਾਂ ਕੋਲ ਬੈਂਕ ਅਕਾਊਂਟ ਮੰਗ ਲਈ ਡਿਟੇਲ, ਉਹ ਔਨ the spot ਹੀ ਪਾ ਦਿੱਤਾ ਜਾਏਗਾ। ਬਾਕੀ ਪ੍ਰੋਪਰ ਫਾਈਲ ਬਣਾ ਕੇ ਜੋ ਸਰਕਾਰ ਵੱਲੋਂ ਜੋ ਵੀ ਪ੍ਰੋਸੀਜਰ ਪ੍ਰੋਟੋਕਾਲ ਹੁੰਦੇ, ਉਹਦੇ ਅਕੋਰਡਿੰਗ ਪਾ ਦਿੱਤਾ ਜਾਏ। ਹਾਂਜੀ, ਉਹ ਆਪਾਂ ਟਰਾਈ ਕਰਾਂਗੇ ਕਿ ਥਰੂ ਨੰਬਰਦਾਰ ਜਾਂ ਮੈਂਬਰ ਪੰਚਾਇਤ ਤੋਂ ਰਿਪੋਰਟਿੰਗ ਕਰਵਾ ਲਈਏ, ਉਹ ਸਿਚੁਏਸ਼ਨ ਕੀ ਚੱਲ ਰਹੀ ਹੈ ਇੱਥੇ।
ਕਾਰਨ ਕੀ ਹੋਇਆ ਜਿਹੜਾ ਕੋਈ ਕੁਝ ਕਹਿ ਰਿਹਾ ਕਿ ਕਰੰਟ ਲੱਗਾ ਨਾ ਜਾਂ ਮਲਬਾ ਦੱਬਣ ਕਰਕੇ ਹੋਇਆ?
ਉਹ ਕਲੀਅਰ ਹੋਇਆ?
ਨਹੀਂ, ਉਹ ਜੋ ਦਿਖ ਰਿਹਾ ਮਿੱਟੀ ਬਹੁਤ ਸੀ ਉੱਪਰ ਛੱਤ ਤੇ, ਮਲਬਾ ਡਿੱਗਣ ਕਾਰਨ ਹੀ ਲੱਗ ਰਿਹਾ ਜੀ।
ਮੈਂ ਐਸਐਚਓ ਸਦਰ ਤਰਨਤਾਰਨ।
ਹਾਂਜੀ ਹਾਂਜੀ।
ਇਹ ਇੱਕ ਸਾਡੇ ਮੇਰੇ ਏਰੀਏ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ, ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ ਆ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ, ਪਰ ਜਿਹੜਾ ਲੰਮਾ ਗਾਡਰ ਤੇ ਜਿਹੜੀ ਸਾਰੀ ਛੱਤ ਦਾ ਚੜ੍ਹਾਅ ਰੱਖਿਆ ਸੀ ਉਹ ਥੋੜਾ ਜਿਹਾ ਕਿਨਾਰੇ ਤੋਂ ਘੱਟ ਸੀ। ਇਸ ਕਰਕੇ ਉਹ ਖਿਸਕਣ ਕਰਕੇ ਜਾਂ ਉਹ ਗਾਡਰ ਫਿਸਲਣ ਕਰਕੇ ਹੋਟਲ ਲਿਆਂਦਾ ਸੀ। ਇਹਦੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਡੈੱਡ ਘੋਸ਼ਿਤ ਕੀਤਾ। ਹੁਣ ਉਹਨਾਂ ਨੇ ਦੇ ਵਾਰਸਾਂ ਨੇ ਜਿਹੜੀ ਹੈ ਇਹਨਾਂ ਦੇ ਡੈੱਡ ਬੋਡੀ ਇਹਨਾਂ ਨੇ ਕਰ ਦਿੱਤੀ ਹੈ ਵੀ ਕਾਰਵਾਈ ਹੁਣ ਦੇਖਦੇ ਹਾਂ, ਜੇ ਕੋਈ ਇਹ ਕਾਰਵਾਈ ਕਰਾਉਣਾ ਚਾਹੁੰਦੇ ਤੇ ਅਸੀਂ ਬਣਦੀ ਲੋੜ ਅਨੁਸਾਰ ਕਾਰਵਾਈ ਕਰਾਂਗੇ।
ਕਿੰਨੇ?
ਤੇ ਇਹਦੇ ਜਿਹੜੇ ਬੱਚੇ ਆ ਜਿਹੜੀ ਉਹਨਾਂ ਦੀ ਜਿਹੜੀ ਉਮਰ ਹੈ 17 ਤੋਂ ਲੈ ਕੇ 22 ਸਾਲ ਦੇ ਵਿੱਚ ਨੇ, ਤੇ ਜਿਹੜੇ ਦੋਨੋਂ ਮੀਆਂ ਬੀਬੀ ਆ ਇਹਨਾਂ ਦੀ 45 ਸਾਲ ਦੇ ਕਰੀਬ ਇਹਨਾਂ ਦੀ ਹੈ, ਜੇ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਆ ਜੀ।
ਜੀ। ਹੋਏ। ਸਰ, ਇਹ ਟੋਟਲ ਪੰਜ ਮੌਤਾਂ ਹੋਈਆਂ?
ਟੋਟਲ 5 ਮੌਤਾਂ ਹੋ ਗਈਆਂ।
ਸੋ ਸਮਾਂ ਕਿੰਨੇ ਕੁ ਵਜੇ ਦਾ ਸੀਗਾ?
ਸਮਾਂ ਸਾਨੂੰ ਹੁਣ ਤਕਰੀਬਨ ਇਨਫੋਰਮੇਸ਼ਨ ਮਿਲੀ ਹੈ, ਅਸੀਂ ਵੀ ਹੁਣ ਮੈਂ ਮੌਕੇ ਤੋਂ ਜਾ ਕੇ ਆਇਆ, ਹੁਣ ਮੈਂ ਹਸਪੀਟਲ ਆ ਗਿਆ।
ਠੀਕ ਹੈ।
ਧੰਨਵਾਦ।
ਬਾਕੀ ਦੇਖਦੇ ਆ ਇਹ ਕੀ ਆਪਣਾ ਸਟੇਟਮੈਂਟ ਵਗੈਰਾ ਲਿਖਾਉਂਦੇ ਆ, ਉਹਨਾਂ ਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ।